ਇੱਥੇ ਇੱਥੇ ਵਿਸ਼ਾ ਦੀ ਆਮਦ ਤੋਂ ਪਹਿਲਾਂ ਮੈਂ ਦੋ ਤਿੰਨ ਨਾਰੇ ਲਾਉਂਗਾ, ਤੁਸੀਂ ਗੱਜ ਵੱਜ ਕੇ ਜਵਾਬ ਦੇਣਾ। ਸਾਰੇ ਪੈਰ ਤੋਂ ਨਾਰੇ ਸੁਣ ਜਾਣ, ਖਾਸ ਕਰਕੇ ਵਿਰੋਧੀ ਧਿਰ ਨੂੰ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ। ਬੋਲੇ ਸੋ ਨਿਹਾਲ।
ਹੁਣ ਆਉਣ ਵਾਲੇ ਸਮੇਂ ਦਾ ਫੈਸਲਾ ਸੰਗਤ ਨੇ ਕਰਨਾ। ਮੈਂ ਆਸ ਕਰਦਾ ਕਿ ਤੁਹਾਡੀ ਇੱਕ ਇੱਕ ਵੋਟ ਤੱਕੜੀ ਦਾ ਬਟਨ ਦੱਬ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਮਜ਼ਬੂਤ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਸੀ ਇਹ ਚੋਣ ਜਲਸੇ ਦੇ ਵਿੱਚ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਜੀਪੀਸੀ ਦੇ ਮੈਂਬਰ ਰਘਵੀਰ ਸਿੰਘ ਸਵਾਰ ਮਾਜਰਾ ਸਾਹਿਬ ਔਰ ਬੇ- ਬੇਨਤੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਅਰੇ ਲਾਣੇ ਨੇ ਆਪਾਂ, ਹੋਰ ਨਹੀਂ ਕਿਸੇ ਦੇ ਲਾਣੇ, ਸਾਰਿਆਂ ਨੂੰ ਬੇਨਤੀ ਹੈ। ਔਰ ਸਾਡੇ ਨਾਲ ਇੱਥੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਨਿਰਮਲ ਸਿੰਘ ਜੀ ਧਾਰੀਵਾਲ ਸਾਹਿਬ, ਸਾਡੇ ਯੂਥ ਆਗੂ ਸੁਖਪ੍ਰੀਤ ਸਿੰਘ ਜੀ ਸੋਹੀ, ਪ੍ਰੀਤਮ ਸਿੰਘ ਜੀ ਖਾਲਸਾ, ਹੋਰ ਸਾਡੇ ਆਪਣੇ ਸਰਕਲ ਦੇ ਜੋ ਸਾਡੇ ਸਵੇਰ ਤੋਂ ਹੀ ਸਾਡੇ ਨਾਲ ਨੇ ਸਰਕਲ ਪ੍ਰਧਾਨ ਸ਼ਿਵਰਾਜ ਸਿੰਘ ਜੀ ਜੱਲਾ, ਬੰਟੀ ਔਜਲਾ ਜੀ, ਹੋਰ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਇੱਥੇ ਬੈਠੇ ਨੇ, ਇੱਕ ਵਿਜੇ ਕੁਮਾਰ ਨੇਤਾ ਜੀ, ਹੋਰ ਕਿਹਦਾ ਕਿਹਦਾ ਮੈਂ ਨਾਮ ਲਵਾਂ, ਬਹੁਤ ਸਤਿਕਾਰਯੋਗ ਸਾਡੇ ਭਰਾ ਬੈਠੇ ਨੇ। ਔਰ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਚੋਣ ਪ੍ਰਚਾਰ ਚੱਲ ਰਿਹਾ ਹੈ, ਹਰੇਕ ਪਾਰਟੀ ਆਪਣਾ ਆਪਣਾ ਜ਼ੋਰ ਲਗਾ ਰਹੀ ਹੈ, ਸਾਰਿਆਂ ਨੇ ਅਲੱਗ-ਅਲੱਗ ਇਲਾਕੇ ਦੇ ਵਿੱਚ ਜਾਣਾ ਹੈ, ਆਪਾਂ ਵੀ ਸਾਰੇ ਜਾ ਰਹੇ ਹਾਂ, ਅਸੀਂ ਵੀ ਸਾਰਿਆਂ ਕੋਲ ਬੇਨਤੀ ਕਰਨ ਜਾ ਰਹੇ ਹਾਂ। ਉਸੇ ਹਿਸਾਬ ਨਾਲ ਸਾਡੇ ਸਤਿਕਾਰਯੋਗ ਬਿਕਰਮਜੀਤ ਸਿੰਘ ਜੀ ਖਾਲਸਾ ਜੋ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਆਪਣੇ ਹਰਮਨ ਪਿਆਰੇ ਉਮੀਦਵਾਰ ਨੇ, ਉਹਨਾਂ ਦੇ ਚੋਣ ਪ੍ਰਚਾਰ ਵਾਸਤੇ ਜਾਂ ਉਹਨਾਂ ਦੀਆਂ ਵੋਟਾਂ ਵਾਸਤੇ ਬੇਨਤੀ ਕਰਨ ਵਾਸਤੇ ਸਾਰੀ ਸਾਰੇ ਆਗੂ ਸਾਹਿਬਾਨ ਤੁਹਾਡੇ ਕੋਲ ਪਹੁੰਚੇ ਨੇ। ਮੈਂ ਵੀ ਉਹਨਾਂ ਦੇ ਵਿੱਚੋਂ ਹੀ ਇੱਕ ਹੈ ਜਿਨ੍ਹਾਂ ਨੇ ਤੁਹਾਨੂੰ ਬੇਨਤੀ ਕਰ ਰਿਹਾ ਹਾਂ। ਔਰ ਆਪਾਂ ਪਹਿਲਾਂ ਜੋ ਇੱਥੇ ਸਰਕਾਰਾਂ ਆਈਆਂ ਨੇ ਉਹ ਸਾਨੂੰ ਧੋਖੇ ਦੇ ਵਿੱਚ ਉਹਨਾਂ ਨੇ ਰੱਖਿਆ ਔਰ ਉਹ ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਲੋਕਾਂ ਨੂੰ ਭਰਮਾ ਕੇ ਵੋਟਾਂ ਲੈ ਗਏ। ਪਿੱਛੇ ਆਪਾਂ ਦੇਖਿਆ ਜਿਹੜਾ ਇਹ ਸੀ ਬਦਲਾਅ ਦਾ ਬਦਲਾਅ ਦਾ ਦੌਰ ਚੱਲਿਆ ਸੀ, ਪੰਜਾਬੀਆਂ ਨੂੰ ਵੀ, ਕਈਆਂ ਨੂੰ ਵੀ ਇਹ ਸੀ ਵੀ ਪਤਾ ਨਹੀਂ ਬਦਲਾਅ ਦੇ ਵਿੱਚ ਕੀ ਕਰ ਦੇਣਗੇ। ਦਿੱਲੀ ਦੇ ਝੂਠੇ ਉਹਨਾਂ ਸੋਸ਼ਲ ਮੀਡੀਆ ਤੇ ਪ੍ਰੋਗਰਾਮ ਚਲਾ ਚਲਾ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਇੰਨਾ ਪਿੱਛੇ ਲਾ ਲਿਆ। ਖਾਸ ਕਰਕੇ ਬਹੁਤ ਉਹਨਾਂ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ, ਪਰ ਉਹਨਾਂ ਦੇ ਜਿੰਨੇ ਵੀ ਲਾਰੇ, ਜਿੰਨੇ ਵੀ ਵਾਅਦੇ ਨਿਕਲੇ, ਸਾਰੇ ਝੂਠੇ ਨਿਕਲੇ। ਔਰ ਉਹਨਾਂ ਨੇ ਜਿਸ ਤਰ੍ਹਾਂ ਪਹਿਲਾਂ ਤੁਸੀਂ ਦੇਖਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਕਾਂਗਰਸ ਦੇ ਸਮੇਂ ਕੈਪਟਨ ਨੇ ਕੀ ਪ੍ਰੋਗਰਾਮ ਬਣਾਇਆ ਸੀ? ਹਰ ਘਰ ਦੇ ਵਿੱਚ ਇੱਕ ਨੌਕਰੀ, ਹਰ ਘਰ ਦੇ ਵਿੱਚ ਸਰਕਾਰੀ ਨੌਕਰੀ, ਚਾਲੀ ਤੋਂ ਪੰਜਾਹ ਸੱਠ ਹਜ਼ਾਰ ਤੋਂ ਘੱਟ ਤਨਖਾਹ ਨਹੀਂ ਪੇ ਨਹੀਂ ਸਟਾਰਟ ਕਰਦੇ। ਸੋ ਇਸ ਕਰਕੇ ਉਹਨਾਂ ਨੇ ਉਸ ਟਾਈਮ ਕੀ ਕਰਿਆ? ਕੱਲੇ ਕੱਲੇ ਨੌਜਵਾਨ ਦਾ ਨਾਮ ਭਰਿਆ, ਕਾਰਬਨ ਪੇਪਰ ਲਗਾ ਕੇ, ਰਸੀਦਾਂ ਕੱਟ ਕੇ ਕੱਲੇ ਕੱਲੇ ਨੌਜਵਾਨ ਨੂੰ ਫੜਾਏ, ਰਸੀਦਾਂ ਦਿੱਤੀਆਂ, ਕਾਰਬਨ ਬਾਕੀ ਪੇਪਰ ਆਪਦੇ ਕੋਲ ਰੱਖੇ ਤਾਂ ਜੋ ਵਿਸ਼ਵਾਸ ਜਿੱਤਿਆ ਜਾ ਸਕੇ। ਪਰ ਉਹ ਸਾਰਾ ਫਰਾਡ ਸੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਲੋਕਾਂ ਨੂੰ, ਮਤਲਬ ਜਿਸ ਤਰ੍ਹਾਂ ਕਹਿੰਦੇ ਨੇ ਵੀ ਇਹ ਲੋਕਾਂ ਨੂੰ ਮੂਰਖ ਬਣਾਉਣ ਦਾ ਤਰੀਕਾ ਬੜਾ ਵੱਡਾ ਹੁੰਦਾ। ਫਿਰ ਰੁਜ਼ਗਾਰ ਮੇਲੇ ਵੀ ਲਗਾਏ, ਉਸ ਰੁਜ਼ਗਾਰ ਮੇਲੇ ਦੇ ਵਿੱਚ ਵੀ ਫਰਾਡ ਸੀ ਬਹੁਤ ਵੱਡਾ। ਸੋ ਭਰਾਵੋ, ਆਪਾਂ ਨੂੰ ਸੋਚਣ ਦੀ ਲੋੜ ਹੈ। ਉਸੇ ਤਰੀਕੇ ਨਾਲ ਆ ਪਿੱਛੇ ਜਿਹੜੀ ਆਮ ਆਦਮੀ ਪਾਰਟੀ ਆਈ ਹੈ, ਇਸ ਨੇ ਵੀ ਕੀ ਕਰਿਆ? ਉਹੀ ਫਾਰਮੂਲਾ ਇੱਕ ਬਣਾਇਆ। ਸਾਡੀਆਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਮਹੀਨੇ ਦਾ ਸਾਨੂੰ ਇਹਨਾਂ ਨੂੰ ਲਾਲਚ ਦਿੱਤਾ ਔਰ ਪੇਪਰ ਲੈ ਕੇ ਰਸੀਦਾਂ ਕੱਟ ਕੇ ਇਹਨਾਂ ਨੂੰ ਦਿੱਤੀਆਂ ਔਰ ਗਰੁੱਪ ਦੇ ਵਿੱਚ ਬਿਠਾ ਬਿਠਾ ਕੇ, ਕਿਉਂ ਮੈਨੂੰ ਪਤਾ ਉਸ ਟਾਈਮ ਅਸੀਂ ਚੋਣ ਪ੍ਰਚਾਰ ਕਰ ਰਹੇ ਸੀ, ਡਾਕਟਰ ਸਾਹਿਬ ਨਾਲ ਹੁੰਦਾ ਸੀ ਮੈਂ, ਸਾਨੂੰ ਪਤਾ ਵੀ ਨਹੀਂ ਲੱਗਿਆ। ਔਰ ਗਰੁੱਪ ਬਣਾ ਬਣਾ ਕੇ ਪਿੰਡਾਂ ਦੇ ਵਿੱਚ ਰਸੀਦਾਂ ਕੱਟੀਆਂ ਗਈਆਂ, ਇੱਕ ਇੱਕ ਰਸੀਦ ਭੈਣਾਂ ਨੂੰ ਦਿੱਤੀ ਗਈ ਵੀ ਤੁਹਾਨੂੰ ਹਜ਼ਾਰ ਰੁਪਇਆ ਮਹੀਨਾ ਮਿਲਿਆ ਕਰੂਗਾ। ਭੈਣਾਂ ਨੇ ਬੜੇ ਖੁਸ਼ੀ-ਖੁਸ਼ੀ ਨਾਲ ਪੇਪਰ ਵੀ ਸਾਂਭ ਕੇ, ਰਸੀਦਾਂ ਵੀ ਸਾਂਭ ਕੇ ਰੱਖੀਆਂ। ਕਿਉਂ ਇਹ ਸੀ ਜਿਹੜੇ ਘਰ ਦੇ ਵਿੱਚ ਚਾਰ ਭੈਣਾਂ ਸੀ, ਅਸੀਂ ਬਾਰਾਂ ਚੌਕ ਅੜਤਾਲੀ ਹਜ਼ਾਰ ਰੁਪਇਆ ਹਰ ਸਾਲ ਦਾ ਆਪਾਂ ਨੂੰ ਆਇਆ ਕਰੂਗਾ, ਬੜਾ ਚਾਅ ਸੀ। ਫਿਰ ਉਸ ਤੋਂ ਬਾਅਦ ਨੌਜਵਾਨਾਂ ਨੂੰ ਵੀ ਬਹੁਤ ਵੱਡਾ ਉਹਨਾਂ ਨੇ ਲਾਰਾ ਲਾਇਆ। ਨੌਜਵਾਨਾਂ ਨੂੰ ਜਿਹੜਾ ਬੇਰੁਜ਼ਗਾਰੀ ਭੱਤਾ ਦੇਣਾ ਸੀ, ਉਹ ਕਿਸੇ ਨੌਜਵਾਨ ਨੂੰ ਕੋਈ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ, ਉਹ ਵੀ ਸਾਰਾ ਫਰਾਡ ਸੀ। ਫਿਰ ਇੱਕ ਜਿਹੜੀ ਪਹਿਲੇ ਪਹਿਲੇ ਸਰਕਾਰ ਦੇ ਟਾਈਮ ਅਕਾਲੀ ਦਲ ਦੇ ਸਮੇਂ ਦੀ ਜਿਹੜੀ ਚੱਲਦੀ ਸਕੀਮ ਸੀ, ਸ਼ਗਨ ਸਕੀਮ, ਉਸ ਦੇ ਵਿੱਚ ਵੀ ਇੱਕ ਧੋਖਾ ਕਰਿਆ। ਉਸ ਦੇ ਵਿੱਚ ਇੱਕ ਲਾਰਾ ਲਾਇਆ ਇਕਵੰਜਾ ਹਜ਼ਾਰ ਰੁਪਇਆ ਦੇਵਾਂਗੇ। ਕਿਸੇ ਸਮਾਂ ਤੇ ਜਿਹੜੀ ਪਹਿਲੀ ਸ਼ਗਨ ਸਕੀਮ ਵੀ ਉਹ ਵੀ ਬੰਦ ਹੋ ਗਈ। ਸੋ ਇਸ ਕਰਕੇ ਭਰਾਵੋ, ਸਾਨੂੰ ਸੋਚਣ ਦੀ ਲੋੜ ਹੈ। ਇਹ ਲੋਕ ਨਵੇਂ ਨਵੇਂ ਫਾਰਮੂਲੇ ਬਣਾਉਂਦੇ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਸੋ ਇਸ ਕਰਕੇ ਆਪਾਂ ਨੂੰ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਵਾਂ, ਤੁਹਾਨੂੰ ਤੁਹਾਡੇ ਵਿੱਚੋਂ ਬਹੁਤ ਭਰਾਵਾਂ ਨੂੰ ਪਤਾ ਹੋਊਗਾ, ਮੈਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਸਾਲ ਰਿਹਾ। ਉਹਨਾਂ ਦੀ ਮਾੜੀ ਕਾਰਗੁਜ਼ਾਰੀ ਦੇਖ ਕੇ, ਉਹਨਾਂ ਦੇ ਕੰਮ ਦੇ ਵਿੱਚ ਕਮੀਆਂ ਦੇਖ ਕੇ, ਉਹਨਾਂ ਨੂੰ ਸਹੀ ਔਰ ਗਲਤੀ ਨਾ ਪਛਾਣ ਦੇਖ ਕੇ ਕਿ ਉਹ ਜਦੋਂ ਕੋਈ ਬੰਦਾ ਕਿਸੇ ਗਲਤ ਅਨਸਰ ਦੀ ਸਪੋਰਟ ਕਰੇ, ਸਹੀ ਬੰਦੇ ਦੀ ਪਹਿਚਾਣ ਨਾ ਕਰ ਸਕੇ, ਇਸ ਕਰਕੇ ਉਸ ਨੂੰ ਛੱਡਣਾ ਜ਼ਰੂਰੀ ਹੋ ਜਾਂਦਾ ਹੈ। ਕੋਈ ਵੀ ਹੋਵੇ ਛੱਡੂਗਾ, ਜ਼ਰੂਰ ਛੱਡੂਗਾ। ਆਪਾਂ ਪਾਰਟੀ ਨਾਲ ਚੱਲਦੇ ਆਂ ਵੀ ਸਾਡੇ ਔਖੇ ਸੌਖੇ ਟਾਈਮ ਤੇ ਕੰਮ ਆਵੇ, ਸਹੀ ਵੇਲੇ ਕੰਮ ਆਵੇ। ਹਾਂ ਠੀਕ ਹੈ, ਕਈ ਵਾਰ ਬੰਦਾ ਕੋਈ ਗਲਤ ਹੁੰਦਾ ਹੈ, ਕੋਈ ਨਸ਼ਾ ਵੇਚਦਾ, ਕੋਈ ਹੋਰ ਕਰਦਾ, ਉਸ ਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈਗਾ, ਉਹ ਉਸ ਦੀ ਗਲਤੀ ਹੈ, ਕਮੀ ਹੈ, ਉਸ ਦੇ ਵਿੱਚ ਉਸਦੀ ਪਾਰਟੀ ਕੋਈ ਸਪੋਰਟ ਨਹੀਂ ਕਰ ਸਕਦੀ। ਸੋ ਇਸ ਕਰਕੇ ਜੇ ਸਹੀ ਬੰਦੇ ਦੀ ਸਪੋਰਟ ਨਾ ਕੋਈ ਕਰੇ, ਫਿਰ ਉਸ ਦੇ ਨਾਲ, ਉਸ ਪਾਰਟੀ ਦੇ ਨਾਲ ਕਿਸੇ ਨੂੰ ਅਧਿਕਾਰ ਨਹੀਂ ਹੈ, ਰਹਿਣਾ ਨਹੀਂ ਚਾਹੀਦਾ, ਬਹੁਤ ਵੱਡੀ ਬੇਵਕੂਫੀ ਹੈ। ਅਸੀਂ ਇਸੇ ਕਰਕੇ ਕਾਂਗਰਸ ਪਾਰਟੀ ਛੱਡੀ ਹੈ। ਹੁਣ ਤਾਂ ਤੁਸੀਂ ਹੋਰ ਵੀ ਦੇਖ ਲਿਆ, ਮੇਰੇ ਕੋਲ ਤਾਂ ਪਹਿਲਾਂ ਹੀ ਪ੍ਰੂਫ ਸੀ, ਮੈਨੂੰ ਤਾਂ ਪਤਾ ਲੱਗ ਗਿਆ ਸੀ ਪਹਿਲਾਂ ਹੀ ਵੀ ਇਹਨਾਂ 'ਚ ਕਮੀਆਂ ਬਹੁਤ ਵੱਡੀਆਂ ਨੇ। ਹੁਣ ਤਾਂ ਲੋਕਾਂ ਨੇ ਲਾਲਚ ਕਰਕੇ ਪਾਰਟੀਆਂ ਬਦਲੀ ਚਾਲੂ ਕਰਤੀਆਂ, ਪਾਰਟੀਆਂ ਬਦਲ ਗਈਆਂ। ਕਦੇ ਕਿਸੇ ਨੇ ਕੋਈ ਪਾਰਟੀ, ਜਿਸ ਤਰ੍ਹਾਂ ਖਾਲਸਾ ਜੀ ਸਾਡੇ ਦੱਸਦੇ ਹੁੰਦੇ ਨੇ, ਜਿਸ ਤਰ੍ਹਾਂ ਕਮੀਜ਼ ਬਦਲਦੇ ਨੇ, ਇੱਦਾਂ ਪਾਰਟੀ ਬਦਲਣ ਲੱਗ ਗਏ ਲੋਕ। ਇਸ ਕਰਕੇ ਭਰਾਵੋ ਸੋਚਣ ਦੀ ਲੋੜ ਹੈ। ਆਪਾਂ ਇਸ ਕਰਕੇ ਜੁਆਇਨ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਮਾਂ ਪਾਰਟੀ ਹੈ। ਇਸ ਪਾਰਟੀ ਨੇ ਇੱਥੇ ਹੀ ਰਹਿਣਾ ਹੈ, ਇੱਥੇ ਦੇ ਲੋਕਾਂ ਬਾਰੇ ਸੋਚਣਾ ਹੈ, ਇੱਥੇ ਦੇ ਲੋਕਾਂ ਦੇ ਦੁੱਖ ਸੁੱਖ ਦਾ ਪਤਾ ਹੈ। ਸੋ ਇਸ ਕਰਕੇ ਇਹ ਪਾਰਟੀ ਤਾਂ ਜੁਆਇਨ ਕੀਤੀ ਹੈ। ਆਪਾਂ ਨੂੰ ਇਹ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹ ਪਾਰਟੀ ਮਜ਼ਬੂਤ ਹੋਊਗੀ ਤਾਂ ਸਾਡਾ ਪੰਜਾਬ ਬਚ ਸਕਦਾ ਹੈ। ਪੰਜਾਬ ਦੇ ਸਿਰ ਦਿਨੋਂ ਦਿਨ ਕਰਜ਼ੇ ਦੀ ਪੰਡ ਵਧ ਰਹੀ ਹੈ। ਜਿਹੜਾ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਰਿਹਾ ਹੈ, ਆਪਾਂ ਕਿਸੇ ਨੂੰ ਇਹ ਸੋਚਣ ਦੀ ਲੋੜ ਨਹੀਂ ਵੀ ਸਾਨੂੰ ਕੁਛ ਨਹੀਂ ਫਰਕ ਪੈਂਦਾ, ਸਾਨੂੰ ਸਾਰਿਆਂ ਨੂੰ ਫਰਕ ਪੈ ਰਿਹਾ ਹੈ। ਸਰਕਾਰ ਨੇ ਜਦੋਂ ਮਰਜ਼ੀ ਡੀਜ਼ਲ ਦੇ ਉੱਪਰ ਜੀ ਐਸ ਟੀ ਵਧਾ ਦੇਵੇ, ਜਦੋਂ ਮਰਜ਼ੀ ਕਿਸੇ ਪਾਸੇ ਬਿਜਲੀ ਦਾ ਰੇਟ ਵਧਾ ਦੇਵੇ, ਕੁਛ ਵੀ ਕਰ ਦੇਵੇ, ਸਰਕਾਰ ਨੇ ਪੈਸੇ।
ਦੇਵ ਸਿੰਘ ਬੱਬਰ ਜਿੰਦਾਬਾਦ, ਨਿਰਮਲ ਸਿੰਘ ਧਾਲੀਵਾਲ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਰਦਾਰ ਜਗਦੇਵ ਸਿੰਘ ਬੋਪਾਰਾਏ ਸਾਹਿਬ ਨੇ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ ਤੇ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਉਹ ਕਾਂਗਰਸ 'ਚ ਵੀ ਰਹੇ ਤੇ ਕਾਂਗਰਸ ਪਾਰਟੀ ਉਹਨਾਂ ਨੇ ਕਿਉਂ ਛੱਡੀ, ਉਹਦੇ ਵੀ ਤੁਹਾਡੇ ਤੁਹਾਡੇ ਨਾਲ ਕਾਰ ਕਾਰਨ ਸਾਂਝੇ ਕੀਤੇ ਹੈ। ਮੈਂ ਬੋਪਾਰਾਏ ਸਾਹਿਬ ਦੀ ਗੱਲ ਵਿਸ਼ੇਸ਼ ਤੌਰ ਤੇ ਕਰਨੀ ਚਾਹੁੰਦਾ। ਜਿਹੋ ਜੇ ਸਿਰੜੀ ਅਕਾਲੀ ਆਗੂ ਅਕਾਲੀ ਦਲ ਨੂੰ ਮਿਲਿਆ ਸਰਦਾਰ ਜਗਦੇਵ ਸਿੰਘ ਬੋਪਾਰਾਏ ਸਾਹਿਬ ਦੀ ਰੂਪ 'ਚ, ਜਿੰਨੀ ਇਹ ਮਿਹਨਤ ਕਰਦੇ ਆ, ਜਿੰਨੀ ਇਮਾਨਦਾਰੀ ਤੇ ਦਿਆਨਤਦਾਰੀ ਨਾਲ ਪਾਰਟੀ ਦਾ ਕੰਮ ਕਰਦੇ ਆ, ਨਹੀਂ ਬਿਜ਼ਨਸਮੈਨ ਜਿਹੜਾ ਬਣ ਜਾਂਦਾ ਉਹ ਥੋੜਾ ਜਿਹਾ ਪੈਰ ਪਿੱਛੇ ਨੂੰ ਖਿੱਚਣ ਲੱਗ ਜਾਂਦਾ। ਪਰ ਬੋਪਾਰਾਏ ਸਾਹਿਬ ਦੀ ਮੈਂ ਸਿਫਤ ਦੇਖੀ ਹੈ, ਹਰ ਗੱਲ 'ਚ ਸਾਰੇ ਅਕਾਲੀਆਂ ਨਾਲੋਂ ਇੱਕ ਪੈਰ ਅੱਗੇ ਰੱਖ ਕੇ ਤੁਰਦੇ ਆ। ਇਸ ਲਈ ਮੈਂ ਇੱਕ ਬੋਪਾਰਾਏ ਸਾਹਿਬ, ਇਹ ਸੱਚ ਗੱਲ ਮੈਂ ਕਹਿਣਾ, ਦਿਲੋਂ ਕਹਿਣਾ, ਤੇ ਇਹਨਾਂ ਦੇ ਸਨਮਾਨ 'ਚ ਮੈਂ ਇੱਕ ਜਕਾਰਾ ਲਾਊ, ਤੁਸੀਂ ਜਵਾਬ ਦੇ ਦਿਓ ਕਿਰਪਾ ਕਰਕੇ। ਬੋਲੇ ਸੋ ਨਿਹਾਲ। ਸਤਿਕਾਰਯੋਗ ਭਰਾਵੋ, ਤੁਸੀਂ ਲਾ ਲਓ, ਜਿਹੜੀ ਪਾਰਟੀ ਸਭ ਤੋਂ ਦਿਆਨਤਦਾਰ ਤੇ ਇਮਾਨਦਾਰ ਲੋਕ ਨੇ, ਉਹਨੂੰ ਕਿਰਪਾ ਕਰਕੇ ਇੱਕ ਤਰੀਕ ਨੂੰ ਵੋਟ ਪਾ ਦਿਓ। ਖਾਲਸਾ ਜੀ ਪਹੁੰਚੇ ਆ, ਉਹਨਾਂ ਦੀ ਆਮਦ 'ਚ ਮੈਂ ਜਕਾਰਾ ਲਾਉਣਾ। ਬੋਲੋ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ। ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਆਪਣੇ ਹਲਕੇ ਦੀ ਮਹਾਨ ਸ਼ਖਸੀਅਤ, ਦਰਵੇਸ਼ ਸਿਆਸਤਦਾਨ, ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਸਰਦਾਰ ਮਨਜੀਤ ਸਿੰਘ ਮਦਨੀਪੁਰ ਸਾਹਿਬ ਵੀ ਪਹੁੰਚੇ ਆ, ਉਹਨਾਂ ਨੂੰ ਵੀ ਜੀ ਆਇਆਂ। ਹੁਣ ਮੈਂ ਬੇਨਤੀ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਆਪਣੇ ਹਲਕੇ
ਬਹੁਤ ਸਤਿਕਾਰਯੋਗ ਉਹਨਾਂ ਨਾਲ ਬੈਠੇ ਨੇ ਸੇਠ ਰਾਮਾ ਜੀ, ਬਹੁਤ ਸਤਿਕਾਰਯੋਗ ਸਾਡੇ ਯੁਵਰਾਜ ਸਿੰਘ ਜੀ ਜੱਲਾ ਸਰਕਲ ਜਥੇਦਾਰ ਜੀ, ਖਾਲਸਾ ਜੀ ਬੈਠੇ ਨੇ, ਸਾਡੇ ਸੋਹੀ ਸਾਹਿਬ ਬੈਠੇ ਨੇ ਐਮਸੀ, ਤੇ ਬਹੁਤ ਸਤਿਕਾਰਯੋਗ ਮਹਾਨ ਸ਼ਖਸੀਅਤਾਂ ਇਸ ਸਾਲ ਹਲਕੇ ਦੀਆਂ, ਸਾਰੇ ਪਤਵੰਤੇ ਸੱਜਣ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ
ਨਿਰਮਲ ਸਿੰਘ ਜੀ ਧਾਰੀਵਾਲ ਸਾਹਿਬ, ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ, ਸਚਦੇਵਾ ਜੀ, ਸੋਹੀ ਸਾਹਿਬ ਐਮਸੀ ਸਾਹਿਬ, ਜਥੇਦਾਰ ਪ੍ਰੀਤਮ ਸਿੰਘ ਜੀ, ਡਾਕਟਰ ਹਰਿੰਦਰ ਸਿੰਘ ਜੀ ਸਾਹਪੁਰ, ਸੋਨੂੰ ਮੈਂ ਸਿਉੜਾ ਕਹ ਲਵਾਂ, ਹੁਣ ਤਾਂ ਕਾਇਮ ਰਹਿੰਦੇ ਨੇ ਇਹ, ਮਨਦੀਪ ਸਿੰਘ ਸੋਨੂ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾ ਕੇ ਆਪਣੀ ਕਚਹਿਰੀ ਦੇ ਵਿੱਚ ਭੇਜਿਆ ਗਿਆ ਹੈ। ਹੁਣ ਆਪਣਾ ਫਰਜ਼ ਬਣਦਾ ਕਿ ਆਪਾਂ ਖਾਲਸਾ ਜੀ ਨੂੰ ਆਪਣੇ ਹਲਕੇ ਦੇ ਵਿੱਚੋਂ ਬਹੁਤ ਵੱਡੀ ਲੀਡ ਦਵਾ ਕੇ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਜੋ ਆਪਣੇ ਹਲਕੇ ਦਾ ਮਾਣ ਅਤੇ ਸਤਿਕਾਰ ਵੱਧ ਸਕੇ।
ਭਰਾਵੋ, ਆਪਾਂ ਨੇ ਦੇਖਿਆ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਆਈ, ਪੰਜਾਬ ਦਾ ਵਿਕਾਸ ਉਸ ਸਮੇਂ ਹੀ ਹੋਇਆ। ਭਾਵੇਂ ਕਿ ਕਾਂਗਰਸ ਸਰਕਾਰ ਨੇ ਕਾਂਗਰਸ ਨੇ ਬਹੁਤ ਸਾਲ ਰਾਜ ਕੀਤਾ। ਆਪਾਂ ਦੇਖਦੇ ਹਾਂ ਤੁਹਾਡਾ ਆਪਣਾ।
ਦੀ ਆਮਦ ਤੋਂ ਪਹਿਲਾਂ ਮੈਂ ਦੋ ਤਿੰਨ ਨਾਰੇ ਲਾਉਂਗਾ, ਤੁਸੀਂ ਗੱਜ ਵੱਜ ਕੇ ਜਵਾਬ ਦੇਣਾ, ਸਾਰੇ ਪੈਰ ਤੋਂ ਨਾਰੇ ਸੁਣ ਜਾਣ, ਖਾਸ ਕਰਕੇ ਵਿਰੋਧੀ ਧਿਰ ਨੂੰ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜਿੰਦਾਬਾਦ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਖਾਲਸਾ ਜੀ ਦਾ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ ਤੁਹਾਡੇ ਨਾਲ।
ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਮਨਜੀਤ ਸਿੰਘ ਮੰਨੀਪੁਰ ਜੀ, ਹਨੇਰਾ ਹੋਣ ਦੇ ਬਾਵਜੂਦ ਵੀ ਆਪਾਂ ਹਰ ਪਿੰਡ ਵਿੱਚ ਦੇਖਿਆ ਕਿ ਸੰਗਤ ਦਾ ਵੱਡਾ ਇਕੱਠ ਹੈ। ਅੱਜ ਜ਼ਰੂਰਤ ਹੈ ਸਾਨੂੰ ਇਸ ਗੱਲ ਨੂੰ ਵਿਚਾਰਨ ਦੀ ਕਿ ਲੋਕ ਸਭਾ ਦੇ ਅੰਦਰ ਕਿਹੜੀ ਪਾਰਟੀ ਜਿੱਤ ਕੇ ਜਾਊਗੀ, ਦੇਸ਼ ਦੀ ਸਰਕਾਰ ਕੌਣ ਬਣਾਊ ਤੇ ਭਾਰਤ ਦਾ ਪ੍ਰਧਾਨ ਮੰਤਰੀ ਅਗਲਾ ਕਿਹਨੇ ਬਣਨਾ। ਐਡੀ ਸ਼ਕਤੀ ਹੈ ਇਸ ਵੇਲੇ ਤੁਹਾਡੀ ਵੋਟ ਦੇ ਵਿੱਚ। ਮੁੱਖ ਤੋਂ ਉਹ ਕਾਂਗਰਸੀ ਪਿਛੋਕੜ ਦੇ ਹੀ ਨੇ। ਆਮ ਪਾਰਟੀ ਨੂੰ ਵੀ ਬੰਦਾ ਕਾਂਗਰਸ ਚੋਂ ਗਿਆ, ਬੀਜੇਪੀ ਨੂੰ ਵੀ ਬੰਦਾ ਕਾਂਗਰਸ ਦੇ ਵਿੱਚੋਂ ਹੀ ਗਿਆ। ਸੋ ਮੇਰੇ ਕਹਿਣ ਦਾ ਮਤਲਬ ਆ ਕਿ ਝਾੜੂ ਔਰ ਪੰਜੇ ਦਾ ਬਟਨ ਜਿਹੜਾ ਹੈ, ਦੋਨਾਂ ਚੋਂ ਜਿਹੜਾ ਮਰਜ਼ੀ ਦੱਬ ਲਓ, ਮਤਲਬ ਇੱਕੋ ਹੀ ਹੈ। ਦੋਨਾਂ ਪਾਰਟੀਆਂ ਦਾ ਖੁੱਲ੍ਹਾ ਸਮਝੌਤਾ ਪੂਰੇ ਦੇਸ਼ ਅੰਦਰ, ਲੇਕਿਨ ਪੰਜਾਬ ਦੇ ਵਿੱਚ ਇਹਨਾਂ ਨੇ ਗੁਪਤ ਸਮਝੌਤਾ ਕੀਤਾ ਹੈ। ਸਿਰਫ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਸਾਹਮਣੋ ਸਾਹਮਣੇ ਬੰਦੇ ਵੀ ਖੜਾਏ ਨੇ ਤੇ ਐਦਾਂ ਲੱਗੇ ਕਿ ਬੜਾ ਗਹਿਰਾ ਮੁਕਾਬਲਾ ਹੋ ਰਿਹਾ। ਸਾਰੀ ਸੋਚੀ ਸਮਝੀ ਹੋਈ ਸਕੀਮ ਸੰਗਤ ਦੇ ਸਾਹਮਣੇ ਹੈ। ਚੰਡੀਗੜ੍ਹ ਦੇ ਵਿੱਚ ਜਿਹੜੇ ਇਹਨਾਂ ਦੇ ਕਾਂਗਰਸ ਪਾਰਟੀ ਦੇ ਖੜੇ ਨੇ ਮਿਸਟਰ ਤਿਵਾੜੀ, ਉਹਨਾਂ ਦੀ ਇੱਕ ਫੋਟੋ ਮੈਂ ਦੇਖੀ ਸੀ ਕਿ ਦੋਨੋਂ ਹੀ ਪਰਨੇ ਨੇ ਗਲ ਵਿੱਚ, ਝਾੜੂ ਵਾਲਾ ਵੀ ਪਾਇਆ ਹੋਇਆ ਵਾ ਤੇ ਪੰਜੇ ਵਾਲਾ ਵੀ ਪਾਇਆ ਹੋਇਆ। ਫੋਟੋਆਂ ਬੜੀਆਂ ਵਾਇਰਲ ਹੋਈਆਂ ਸੀ। ਇਹ ਨਹੀਂ ਹੈ ਕਿ ਆਪਾਂ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਬੋਲਣਾ ਹੁੰਦਾ, ਇਹ ਚੀਜ਼ਾਂ ਨਾਲ ਦੀ ਨਾਲ ਸੱਚਾਈ ਨੇ। ਐਸਾ ਪੂਰੇ ਦੇਸ਼ ਦੇ ਵਿੱਚ ਇਹਨਾਂ ਪਾਰਟੀਆਂ ਦਾ ਸਮਝੌਤਾ ਹੋਇਆ ਹੋਇਆ।
ਹੁਣ ਅੱਗੇ ਚੱਲੀਏ, ਢਾਈ ਸਾਲ ਹੋ ਗਏ, ਹਜ਼ਾਰ ਰੁਪਈਆ ਦੇਣਾ ਸੀ, ਨਾ ਹੀ ਕਿਸੇ ਨੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਦਾ ਭੱਤਾ ਦੇਣਾ ਸੀ, ਨਾ ਕਿਸੇ ਨੇ ਇਕਵੰਜਾ ਹਜ਼ਾਰ ਦੇਣਾ ਸੀ। ਇਹ ਕੇਵਲ ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਭਾਸ਼ਣ ਸੀ। ਹਰ ਇੱਕ ਨੂੰ ਚੰਗਾ ਲੱਗਦਾ, ਸੌਖਾ ਪੈਸਾ ਆਉਂਦਾ ਕਿਸੇ ਨੂੰ ਮਾੜਾ ਨਹੀਂ ਲੱਗਦਾ। ਜਦੋਂ ਵੱਡੇ ਲੈਵਲ ਦੀਆਂ ਪਾਰਟੀਆਂ ਐਲਾਨ ਕਰਦੀਆਂ ਨੇ, ਹਰ ਬੰਦੇ ਦਾ ਇੱਕ ਵਾਰੀ ਮਨ ਬਣਦਾ ਵੀ ਠੀਕ ਹੈ, ਨਵੇਂ ਬੰਦੇ ਆਏ ਨੇ, ਇਹਨਾਂ ਨੂੰ ਵੀ ਮੌਕਾ ਜੀ, ਮੇਰੇ ਵਰਗਾ ਕੋਈ ਨਹੀਂ ਮੈਨੂੰ ਪਾ ਪਾਈ ਸੀ, ਉਹਨਾਂ ਦੀ ਕੀ ਸਥਿਤੀ ਹੈ। ਇਹੀ ਪੋਜੀਸ਼ਨ ਕਾਂਗਰਸ ਦੇ ਵਿੱਚ ਹੈ। ਪੰਜ ਸਾਲ ਐਮਪੀ ਸਾਹਿਬ ਰਹਿ ਕੇ ਗਏ ਨੇ, ਮੈਨੂੰ ਪਤਾ ਇੱਥੇ ਦੇ ਇੱਕ ਦੋ ਪਿੰਡਾਂ 'ਚ ਖਾਸ ਤੌਰ ਤੇ ਆਉਂਦੇ ਹੁੰਦੇ ਸੀ, ਬਾਕੀਆਂ 'ਚ ਮੈਂ ਪੁੱਛਦਾ ਹੀ ਆਇਆ, ਕਿਤੇ ਨਹੀਂ ਆਏ। ਨਾਲ ਲੈ ਕੇ ਆਪ ਕੱਲਾ ਕੱਲਾ ਘਰ ਦੇਖਦਾ ਸੀ, ਗਲੀਆਂ ਨਾਲੀਆਂ ਬਣਦੀਆਂ ਸੀ, ਆਪ ਬੈਠੀਦਾ ਸੀ, ਸੜਕ ਬਣਨ ਲੱਗਦੀ ਸੀ ਤੇ ਉੱਥੇ ਖੜੀਦਾ ਸੀ ਜਾ ਕੇ। ਇਹ ਡਿਊਟੀਆਂ ਨੇ, ਇਹਨਾਂ ਨੂੰ ਮੰਨੋ ਨਾ ਮੰਨੋ, ਜੇ ਆਪਾਂ ਪੜ੍ਹੇ ਲਿਖੇ ਆ, ਆਪਾਂ ਨੂੰ ਆਪਣੇ ਅਹੁਦੇ ਦੀ ਸਮਝ ਆ, ਫਿਰ ਹਰ ਬੰਦਾ ਚਾਹੁੰਦਾ ਕਿ ਲੋਕਾਂ ਨੇ ਮੇਰੇ ਤੇ ਯਕੀਨ ਪ੍ਰਗਟ ਕੀਤਾ ਤੇ ਮੈਨੂੰ ਆਪਣੀ ਡਿਊਟੀ ਕਰਨੀ ਚਾਹੀਦੀ। ਢਾਈ ਸਾਲਾਂ ਦੇ ਵਿੱਚ ਇਹੋ ਜਿਹਾ ਮਾਹੌਲ ਕਿਤੇ ਨਹੀਂ ਦੇਖਣ ਨੂੰ ਮਿਲਿਆ। ਸੋ ਹੁਣ ਵੀ ਤੁਸੀਂ ਪਛਾਣਨਾ ਹੀ ਹੈ, ਕੰਮ ਕਰਨ ਵਾਲੇ ਬੰਦੇ ਕਿਹੜੇ ਨੇ, ਗੱਲਾਂ ਬਾਤਾਂ ਮਾਰਨ ਵਾਲੇ, ਹਾਸਾ ਖੇਡਾ ਕਰਨ ਵਾਲੇ ਬੰਦੇ ਕਿਹੜੇ ਨੇ। ਜਿੰਨਾ ਮਰਜ਼ੀ ਮੈਂ ਬੋਲ ਲਵਾਂ, ਜਿੰਨਾ ਮਰਜ਼ੀ ਮੇਰੇ ਉਲਟ ਵਾਲੇ ਬੰਦੇ ਬੋਲ ਲੈਣ, ਐਂਡ ਨੂੰ ਫੈਸਲਾ ਸੰਗਤ ਦਾ। ਜਿਵੇਂ ਅੱਜ ਪੈਸੇ ਕਰਕੇ ਸਾਰਾ ਕੰਮ ਖੜਾ, ਪੈਸਾ ਖਰਚ ਹੁੰਦਾ ਦੂਜੇ ਸੂਬਿਆਂ ਦੇ ਵਿੱਚ, ਵੱਡੇ ਵੱਡੇ ਬੋਰਡ ਲਾਈ ਜਾਂਦੇ ਨੇ, ਹੈਲੀਕਾਪਟਰ ਜਾਂਦਾ ਦਿੱਲੀੋਂ ਉਹਨਾਂ ਨੂੰ ਚੱਕਦਾ, ਪੂਰੀਆਂ ਸਟੇਟਾਂ 'ਚ ਘੁਮਾਉਂਦੇ ਨੇ, ਖਰਚ ਪੰਜਾਬ ਦਾ ਸਾਰਾ ਪੈਸਾ ਉਹਨਾਂ ਚੀਜ਼ਾਂ ਤੇ ਲੱਗ ਗਿਆ। ਮੁਲਾਜ਼ਮਾਂ ਦੀ ਤਨਖਾਹ ਨਹੀਂ ਹੈ, ਸਾਰੀਆਂ ਸਕੀਮਾਂ ਬੰਦ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਪਬਲਿਕ ਦਾ ਵੀ ਉਨਾ ਹੀ ਨੁਕਸਾਨ। ਸੋ ਮੈਂ ਬੇਨਤੀ ਕਰੂੰਗਾ ਕਿ ਜੋ ਪਿੱਛੇ ਹੋ ਗਿਆ ਉਹਨੂੰ ਛੱਡੀਏ, ਅੱਗੇ ਚੱਲੀਏ, ਆਉਣ ਵਾਲਾ ਸਮਾਂ ਆਪਾਂ ਸੰਭਾਲਣਾ ਹੈ। ਹੁਣ ਆਉਣ ਵਾਲੇ ਸਮੇਂ ਦਾ ਫੈਸਲਾ ਸੰਗਤ ਨੇ ਕਰਨਾ। ਮੈਂ ਆਸ ਕਰਦਾ ਕਿ ਤੁਹਾਡੀ ਇੱਕ ਇੱਕ ਵੋਟ ਤੱਕੜੀ ਦਾ ਬਟਨ ਦੱਬ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇੱਥੇ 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 ਮੌਜੂਦਾ ਐਮਸੀ ਨੇ ਤੇ ਬਹੁਤ ਸਾਰੀਆਂ ਸ਼ਹਿਰ ਦੀਆਂ ਸ਼ਖਸੀਅਤਾਂ, ਮੈਂ ਨਾਂ ਲੈ ਸਕਦਾ, ਬਹੁਤ ਸਾਰਿਆਂ ਦਾ ਧੰਨਵਾਦ। ਜੇ ਨਾਂ ਲੈਣ ਲੱਗ ਗਿਆ ਕਾਫੀ ਟਾਈਮ ਲੱਗ ਜੂ। ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਮੈਂ ਹੁਣ ਸਰਦਾਰ ਮੈਂ ਸਰਦਾਰ ਮਨਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਗੇ। ਸਰਦਾਰ ਮਨਜੀਤ ਸਿੰਘ ਚੀਮਾ।
ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ, ਬੋਪਾਰਾਏ ਸਾਹਿਬ, ਸਹਾਰਨ ਮਾਜਰਾ ਸਾਹਿਬ, ਜੱਲਾ ਸਾਹਿਬ ਤੇ ਸਮੁੱਚੀ ਅਕਾਲੀ ਦਲ ਦੀ ਟੀਮ ਤੇ ਸਮੂਹ ਸਾਧ ਸੰਗਤ। ਗੱਜ ਵੱਜ ਕੇ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਜੀ ਦਾ ਸਨਮਾਨ ਕੀਤਾ ਜਾਣਾ ਹੈ। ਕਰੋ ਜੀ ਕਰੋ। ਬੋਲੇ ਸੋ ਨਿਹਾਲ। ਖਾਲਸਾ ਜੀ ਤੋਂ ਬਾਅਦ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ ਦਾ ਵੀ ਸਨਮਾਨ ਕੀਤਾ ਜਾਣਾ। ਉਹ ਧਾਰੀਵਾਲ ਸਾਹਿਬ ਨੂੰ ਬੁਲਾਓ। ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ ਸਾਹਿਬ ਦਾ ਵੀ ਸਨਮਾਨ ਕੀਤਾ ਜਾਣਾ ਜੀ। ਬੋਲੇ ਸੋ ਨਿਹਾਲ। ਸਰਦਾਰ ਰਘਵੀਰ ਸਿੰਘ ਜੀ ਸਹਾਰ ਮਾਜਰਾ ਸਾਹਿਬ, ਜੋ ਕਿ ਆਪਣੇ ਹਲਕੇ ਦੀ ਪੰਥਕ ਸ਼ਖਸੀਅਤ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।